ਇਨਸਾਫ ਨਹੀਂ ਮਿਲਿਆ ਇੱਕ ਸਾਨੂੰ ਅ, ਇਹ ਇਕਤਾਲੀ ਸਾਲਾਂ ਦੇ ਵਿੱਚ, ਤੇ ਅਸੀਂ ਆਪਣਾ ਨੁਕਸਾਨ ਵੀ ਪੂਰਾ ਨਹੀਂ ਕੀਤਾ। ਪਰ ਉਸ ਸਭ ਦੇ ਬਾਵਜੂਦ ਇਹ ਜੰਗ ਜਾਰੀ ਆ ਤੇ ਅਸੀਂ ਕੀ ਇਸ ਜੰਗ ਦੇ ਵਿੱਚ ਜਿੱਤੇ ਹਾਂ? ਇਕਤਾਲੀ ਸਾਲਾਂ ਦਾ ਸਮਾਂ ਥੋੜ੍ਹਾ ਨਹੀਂ ਹੁੰਦਾ, ਇਕਤਾਲੀ ਸਾਲ ਬਹੁਤ ਹੁੰਦੇ ਨੇ, ਚਾਰ ਦਹਾਕੇ ਹੁੰਦੇ ਨੇ। ਤੇ ਇਕਤਾਲੀ ਸਾਲ ਜੂਨ ਉੱਨੀ ਸੌ ਚੁਰਾਸੀ ਦੇ ਇਹ ਹੋਣ ਜਾ ਰਹੇ ਨੇ। ਸੌਵਰਿਨਟੀ ਮਾਰਚ ਵੀ ਹੈ ਕੈਲੀਫੋਰਨੀਆ ਦੇ ਵਿੱਚ, San Francisco ਵਿਖੇ, ਸਾਰਿਆਂ ਨੇ ਉੱਥੇ ਪਹੁੰਚਣਾ। ਤੇ ਇਹ ਇਕਤਾਲੀ ਸਾਲਾਂ ਦਾ ਲੇਖਾ ਜੋਖਾ ਕੀ ਹੋਏਗਾ ਸੌਵਰਿਨਟੀ ਮਾਰਚ ਦੇ ਵਿੱਚ, ਕੀ ਪ੍ਰੋਗਰਾਮ ਮਿਲਦਾ ਸਾਨੂੰ, ਕੀ ਐਲਾਨ ਕੀਤੇ ਜਾਂਦੇ ਨੇ ਉੱਥੇ, ਇਹ ਦੇਖਣ ਵਾਲੀ ਗੱਲ ਹੋਏਗੀ। ਸਿੱਖਾਂ ਦਾ ਕਤਲੇਆਮ ਹੋਇਆ, ਵੱਡੇ ਪੱਧਰ ਦੇ ਉੱਤੇ ਹੋਇਆ, ਤੇ ਇਹ ਅ, ਜਿਹੜਾ ਵਿਸ਼ਵ ਗੁਰੂ ਹੋਣ ਦਾ ਦਮਖਮ ਭਰਦਾ ਜਿਹੜਾ ਮੁਲਕ, ਉਸ ਦੀ ਜਿਹੜੀ ਡੀਪ ਸਟੇਟ ਆ, ਉਸ ਦੇ ਜਿਹੜੇ ਅ, ਹੈਗੇ ਨੇ ਅ, ਅਫਸਰਾਨ ਨੇ ਜਿਹੜੇ ਨੀਤੀਆਂ ਘੜਦੇ ਨੇ, ਭਾਵੇਂ ਖੂਫੀਆ ਮਹਿਕਮੇ ਦੀਆਂ ਹੋਣ, ਭਾਵੇਂ ਕੌਮਾਂਤਰੀ ਪੱਧਰ ਦੇ ਉੱਤੇ ਅ, ਵਿਦੇਸ਼ ਨੀਤੀ ਹੋਵੇ ਭਾਰਤ ਦੀ, ਉਹ ਜਿਹੜੀਆਂ ਨੀਤੀਆਂ ਘੜਨ ਵਾਲੇ ਲੋਕ ਨੇ ਉਹਨਾਂ ਨੂੰ ਵੀ ਪਤਾ ਕਿ ਸਿੱਖਾਂ ਦਾ ਕਤਲੇਆਮ ਹੋਇਆ, ਪਰ ਸਿੱਖ ਇਸ ਜੰਗ ਦੇ ਵਿੱਚ ਹਾਲੇ ਵੀ ਡਟੇ ਹੋਏ ਨੇ, ਆਪਣੇ ਆਪਣੇ ਮੋਰਚਿਆਂ ਦੇ ਉੱਤੇ ਡਟੇ ਹੋਏ ਨੇ। ਤੇ ਜਿੱਥੇ ਅਸੀਂ ਅ, ਦਿੱਲੀ ਦੇ ਖਿਲਾਫ ਮੋਰਚਾ ਖੋਲ੍ਹਿਆ ਹੋਇਆ, ਦਿੱਲੀ ਦੇ ਖਿਲਾਫ ਸਾਡੀਆਂ ਆਤਿਸ਼ਬਾਜ਼ੀਆਂ ਚੱਲਦੀਆਂ ਨੇ, ਉੱਥੇ ਸਾਨੂੰ ਆਪਣਿਆਂ ਨੂੰ ਵੀ ਸਮਝਾਉਣ ਦਾ ਇੱਕ ਦੋਹਰਾ ਕੰਮ ਕਰਨਾ ਪੈਂਦਾ ਹੁੰਦਾ। ਸੋ ਅਸੀਂ ਇੱਕ ਫਰੰਟ ਤੇ ਨਹੀਂ, ਕਈ ਫਰੰਟਾਂ ਦੇ ਉੱਤੇ ਲੜ ਰਹੇ ਹਾਂ।
ਜਿੰਦਾਬਾਦ, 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 ਜਿੰਦਾਬਾਦ।